ਰੋਗ ਮੋਹਰ ਪਲੋ ਝੋਲ ਮੋਹ ਖਸਮਸ ਕਰ ਮਤ ਕਾਗਦ ਕਰ ਸਾਧ ਤੁਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਾਵਨ ਸ਼ਬਦ ਦੇ ਰਹੀ ਬਖਸ਼ੀਸ ਕਰ ਰਹੇ ਨੇ ਇਹ ਪਾਵਨ ਸ਼ਬਦ ਰੋਗ ਸ੍ਰੀ ਰੋਗ ਵਿਖੇ ਤੁਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਅੰਗ 16 ਤੇ ਸੁਸੋਭਿਤ ਹੈ ਸ੍ਰੀ ਰੋਗ ਮਹਲਾ ਪਹਿਲਾ ਪਹਿਲੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਯੋਲ ਮੋ ਕਸ ਮਸ ਕਰ ਮਤ ਕਾਗਦ ਕਰ ਸਾਰ ਐ ਭਾਈ ਮੋ ਨੂੰ ਸੌੜ ਕੇ ਉਹਨੂੰ ਘਸਾ ਕੇ ਮਸ ਬਣਾ ਲੈ ਮਸ ਕੰਦੀ ਸ਼ਾਹੀ ਨੂੰ ਮਤ ਕਾਗਦ ਕਰ ਸਾਰ ਤੇ ਮਤ ਨੂੰ ਕਾਗਦ ਬਣਾ ਲੈ ਮੋ ਨੂੰ ਕਿਸ ਤਰ੍ਹਾਂ ਘਸਾਉਣਾ ਤੇ ਮੋ ਕੀ ਹੈ ਆਓ ਇਹਦੇ ਬਾਰੇ ਜਾਣੇ ਆ ਤੁਹਾਨੂੰ ਗੁਰੂ ਅਮਰਦਾਸ ਜੀ ਮਹਾਰਾਜ ਜਿਨ੍ਹਾਂ ਦੇ ਪਾਵਨ ਬਾਣੇ ਹਰ ਸਿੱਖ ਦੇ ਨਿਤਨੇਮ ਦੇ ਵਿੱਚ ਸ਼ਾਮਲ ਹੈ ਉਹਨਾਂ ਦਾ ਸਾਹਿਬ ਜਿਹਦੇ ਵਿੱਚ ਤੁਹਾਨੂੰ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਵਚਨ ਕਰਦੇ ਹਨ ਇਹ ਮਾਇਆ ਜਿਤ ਹਰ ਵਿਸਰ ਮੋ ਉਪਜ ਭਾਉ ਦੂਜਾ ਲਾਇਆ ਮਾਇਆ ਸੰਸਾਰੀ ਪਦਾਰਥਾਂ ਦੀ ਕشش ਖਿੱਚ ਜਦੋਂ ਮਨੁੱਖ ਦੇ ਮਨ ਵਿੱਚ ਖਿੱਚ ਪਾਉਂਦੀ ਹੈ ਆਪਣੇ ਵੱਲ ਉਹਨੂੰ ਖਿੱਚਦੀ ਹੈ ਮਨੁੱਖ ਪਰਮਾਤਮਾ ਦੇ ਨਾਮ ਨੂੰ ਭੁੱਲ ਕੇ ਪਦਾਰਥਾਂ ਦੇ ਸੰਪਰਕ ਦੇ ਵਿੱਚ ਆ ਜਾਂਦਾ ਹੈ ਤੇ ਪਦਾਰਥਾਂ ਦੇ ਕੱਸੇ ਵਿੱਚ ਫਸ ਕੇ ਵਹਿਗੁਰੂ ਦੇ ਨਾਮ ਨੂੰ ਭੁੱਲ ਜਾਂਦਾ ਹੈ ਗੁਰੂ ਸਾਹਿਬ ਕਹਿੰਦੇ ਇਸ ਮੋਹ ਨੂੰ ਘਸ ਕੇ ਮਾਸ ਬਣਾ ਲੈ ਤੇ ਮਤ ਨੂੰ ਕਾਗਦ ਬਣਾ ਲੈ ਭਾਵ ਕਲਮ ਕਰ ਚਿਤ ਲਖਾਰੀ ਭਾਵ ਪਿਆਰ ਦੀ ਕਲਮ ਕਰ ਚਿਤ ਨੂੰ ਲਖਾਰੀ ਬਣਾ ਲੈ ਗੁਰ ਪੁੱਛ ਲਿਖ ਵਿਚਾਰ ਤੇ ਗੁਰੂ ਨੂੰ ਪੁੱਛ ਕੇ ਵਿਚਾਰ ਲਿਖ ਆਪਣੇ ਮਾਤਰੂਪੀ ਕਾਗਜ਼ ਦੇ ਉੱਤੇ ਕਿ ਸੰਸਾਰ ਵਿੱਚ ਮੇਰੇ ਵਾਸਤੇ ਕੀ ਚੰਗਾ ਗੁਰੂ ਨੂੰ ਪੁੱਛ ਮੇਰੇ ਵਾਸਤੇ ਕੀ ਚੰਗਾ ਹੈ ਤੇ ਗੁਰੂ ਤੈਨੂੰ ਦੱਸੂਗਾ ਤੇਰੇ ਵਾਸਤੇ ਕੀ ਚੰਗਾ ਤੇ ਤੂੰ ਕੀ ਕਰਮ ਕਰਨਾ ਅੱਗੇ ਗੁਰੂ ਸਾਹਿਬ ਜੀ ਆਪ ਹੀ ਬਚਨ ਕਰ ਦੇਣਾ ਲਿਖ ਨਾਮ ਸਲਾਹ ਲਿਖ ਲਿਖ ਅੰਤਨਾ ਪੌਰਾ ਵਰ ਮਤਰੂਪੀ ਕਾਗਜ਼ ਦੇ ਉੱਤੇ ਤੂੰ ਲਿਖਣਾ ਕਰ ਪਰਮੇਸ਼ਰ ਦੇ ਨਾਮ ਨੂੰ ਪਰਮਾਤਮਾ ਦੀ ਵਡਿਆਈਆਂ ਨੂੰ ਲਿਖ ਛੋਟ ਨਾ ਲਿਖ ਗੱਪ ਨਾ ਲਿਖ ਐਵੇਂ ਹੋਰ ਗੱਲਾਂ ਨਾ ਲਿਖ ਮਤ ਦੇ ਉੱਤੇ ਲਿਖਣਾ ਕਰ ਪਰਮੇਸ਼ਵਰ ਦੇ ਪਿਆਰ ਦੇ ਭਰੇ ਕਸ਼ਿਸ ਭਰੇ ਪਰਮਾਤਮਾ ਦੀ ਸ਼ਬਦ ਨੂੰ ਉਹਦੇ ਨਾਮ ਨੂੰ ਤੇ ਸਤਿਗੁਰੂ ਕਹਿੰਦੇ ਲਿਖ ਅੰਤ ਨੰ ਪਾਰਾ ਵਾਰ ਜਿਹਦਾ ਕੋਈ ਅੰਤ ਨਹੀਂ ਪਾ ਸਕਦਾ ਬਾਬਾ ਇਹ ਲੇਖਾ ਲਿਖ ਜਾਣ ਐ ਬਾਬਾ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਵਚਨ ਕਰਦੇ ਨੇ ਤੂੰ ਜਾਣ ਲੈ ਇਹ ਅਸਲੀ ਲੇਖਾ ਹੈ ਜਿੱਥੇ ਲੇਖਾ ਮੰਗਿਆ ਤਿੱਥੇ ਹੋਏ ਸੱਚਾ ਨਿਸ਼ਾਨ ਜਦੋਂ ਤੂੰ ਪ੍ਰਮਾਤਮਾ ਦੇ ਦਰਬਾਰ ਵਿੱਚ ਪਹੁੰਚੇਗਾ ਤੇ ਤੇਰੇ ਕੋਲੋਂ ਲੇਖਾ ਮੰਗਿਆ ਜਾਏਗਾ ਕਿ ਸੰਸਾਰ ਤੇ ਤੈਨੂੰ ਭੇਜਿਆ ਤੇ ਤੂੰ ਕੀ ਕੀਤਾ ਉਦੋਂ ਮਹਾਰਾਜ ਕਹਿੰਦੇ اے ਰੱਬ ਦਾ ਨਾਮ ਜਪਿਆ ਹੋਇਆ ਤੇਰੇ ਚਤ ਉੱਤੇ ਲਿਖਿਆ ਹੋਇਆ ਪੜਿਆ ਹੋਇਆ ਗਾਇਆ ਹੋਇਆ ਇਹ ਉਸ ਵੇਲੇ ਤੇਰੀ ਗਵਾਹੀ ਭਰੇਗਾ ਕਿ ਇਹ ਰੱਬ ਨਾਲ जोडਿਆ ਸੱਚਾ ਬੰਦਾ ਹੈ ਰਹਾਓ ਜਿੱਥੇ ਮਿਲੇ ਵਡਿਆਈਆਂ ਸਦ ਖੁਸ਼ੀਆਂ ਸਦ ਚਾਓ ਉਸ ਵਾਹਿਗੁਰੂ ਦੇ ਦਰਬਾਰ ਵਿੱਚ ਇਸ ਤਰ੍ਹਾਂ ਤੋਂ ਜਦੋਂ ਨਾਮ ਦੇ ਸੰਬੰਧ ਵਿੱਚ ਆਏਗਾ ਪਰਮਾਤਮਾ ਦੀ ਸ਼ਿਫਤ ਕਰੇਗਾ ਬਾਣੀ ਪੜੇਗਾ ਨਾਮ ਜਪੇਗਾ ਤੇ ਮਹਾਰਾਜ ਕਹਿੰਦੇ ਪਰਮਾਤਮਾ ਦੇ ਵੱਲੋਂ ਤੈਨੂੰ ਵਡਿਆਈਆਂ ਮਿਲਣਗੀਆਂ ਖੁਸ਼ੀਆਂ ਮਿਲਣਗੀਆਂ ਤੇ ਤੇਰਾ ਜ਼ਿੰਦਗੀ ਤੇਰਾ ਜੀਵਨ ਚਾਹ ਦੇ ਨਾਲ ਭਰ ਜਾਏਗਾ ਤਿੰਨ ਮੁਕਟੇ ਕੇ ਨਿਕਲੇ ਜਿਨ ਮਨ ਸਚ ਨਾ ਵੋ ਉਹਨਾਂ ਦੇ ਮੁਖ ਦੇ ਉੱਤੇ ਟਿੱਕੇ ਨਿਕਲਣਗੇ ਇਹ ਤਿਲਕ ਨਹੀਂ ਇਹ ਤਿਲਕ ਨਹੀਂ ਜਿਹੜੇ ਆਪਾਂ ਲਾਉਂਦੇ ਆ ਲੋਕ ਲਾਉਂਦੇ ਨੇ ਆਪਣੇ ਮੱਥਿਆਂ ਤੇ ਨਹੀਂ ਉਹ ਪਰਮਾਤਮਾ ਦੀ ਬਖਸ਼ਿਸ਼ ਦੇ ਤਿਲਕ ਨਿਕਲਣਗੇ ਉਹਨਾਂ ਦੇ ਮੱਥਿਆਂ ਤੇ ਜਿਨ੍ਹਾਂ ਦੇ ਮਨ ਦੇ ਵਿੱਚ ਜਿਨ੍ਹਾਂ ਦੀ ਰਸਨਾ ਦੇ ਉੱਤੇ ਵਾਹਿਗੁਰੂ ਜੀ ਦਾ ਨਾਮ ਹੋਵੇਗਾ ਕਰਮ ਮਿਲ ਤਾਂ ਪਾਈਏ ਨਾਹੀਂ ਗੱਲੀ ਬਾਉ ਦਵਾਉ ਕਰਮ ਹੋਵੇਗਾ ਜੇ ਕਰਮ ਵਿੱਚ ਹੋਏਗਾ ਤਾਂ ਮਿਲੇਗਾ ਕੁਣ ਕਰਮ ਕੀ ਹੈ ਸਾਦ ਸੰਗਤ ਦੇਖੋ ਕਰਮ ਦੋ ਤਰ੍ਹਾਂ ਦੇ ਨੇ ਇੱਕ ਤਾਂ ਉਹ ਹੈ ਜਿਹੜਾ ਪਰਮਾਤਮਾ ਦੇ ਵੱਲੋਂ ਲਿਖਿਆ ਜਾਂਦਾ ਹੈ ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ ਕਿ ਜਿਨ੍ਹਾਂ ਨੂੰ ਮਹਾਰਾਜ ਪਰਮਾਤਮਾ ਜੀ ਨੇ ਧੁਰੋਂ ਹੀ ਲਿਖ ਦਿੱਤਾ ਜਿਨ੍ਹਾਂ ਦੇ ਕਰਮਾਂ ਦੇ ਵਿੱਚ ਉਹ ਨਾਮ ਦੇ ਨਾਲ ਜੁੜ ਗਏ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਬਿਨ ਕਰਮਾਂ ਕਿਸੇ ਪਾਈਏ ਨਾਹੀਂ ਜੇ ਬਹੁ ਤੇਰਾ ਧਾਵੇ ਵਿਣੋ ਕਰਮਾਂ ਤੋਂ ਕੁਝ ਪ੍ਰਾਪਤ ਨਹੀਂ ਹੁੰਦਾ ਪਰ ਸੰਸਾਰ ਵਿੱਚ ਕਰਮ ਕਰਨੇ ਬੜੇ ਜ਼ਰੂਰੀ ਨੇ ਜੇ ਕੋਈ ਵਿਦਿਆਰਥੀ ਘਰ ਹੀ ਬੈਠਾ ਰਹੇਗਾ ਸਕੂਲ 'ਚ ਜਾ ਕੇ ਪੜ੍ਹਾਈ ਨਹੀਂ ਕਰੇਗਾ ਉਹ ਆਸ ਕਿਵੇਂ ਹੋਏਗਾ ਗਾਹ ਜਾ ਕੇ ਉਹਨੂੰ ਡਿਗਰੀਆਂ ਕਿਸ ਤਰ੍ਹਾਂ ਮਿਲਣਗੀਆਂ ਕਿਸ ਤਰ੍ਹਾਂ ਡਾਕਟਰ ਤੇ ਇੰਜੀਨੀਅਰ ਬਣੇਗਾ ਉਹ ਟੀਚਰ ਨਹੀਂ ਬਣ ਸਕਦਾ ਕੋਈ ਅਫੀਸਰ ਨਹੀਂ ਬਣ ਸਕਦਾ ਉਹ ਜੱਜ ਨਹੀਂ ਬਣ ਸਕਦਾ ਉਹ ਵਕੀਲ ਨਹੀਂ ਬਣ ਸਕਦਾ ਉਹਦੇ ਵਾਸਤੇ ਕਰਮ ਕਰਨੇ ਬੜੇ ਜ਼ਰੂਰੀ ਨੇ ਪਰ ਸੰਸਾਰਿਕ ਕਿਤੇ ਹੋਏ ਕਰਮ ਇਸ ਗੱਲ ਦਾ ਸਬੂਤ ਨਹੀਂ ਕਿ ਜੇ ਉਹਨੇ ਪੜ੍ਹਾਈ ਕੀਤੀ ਹੈ ਤੇ ਜ਼ਰੂਰ ਉਹ ਵਕੀਲ ਬਣ ਜਾਏਗਾ ਇਹ ਗੱਲ ਦੀ ਗਵਾਹੀ ਦਿੰਦੇ ਆ ਕਿ ਉਹ ਲੋਕ ਜਿਨ੍ਹਾਂ ਕੋਲ ਡਿਗਰੀਆਂ ਨੇ ਵੱਡੀ ਵੱਡੀ ਡਿਗਰੀਆਂ ਰੱਖੀ ਫਿਰਦੇ ਨੇ ਜਿਨ੍ਹਾਂ ਨੇ ਪੜ੍ਹਾਈਆਂ ਕੀਤੀਆਂ ਉਹ پاس ਹੋ ਗਏ ਨੰਬਰਾਂ ਦੇ ਵਿੱਚ ਚੰਗੇ ਨੰਬਰ ਲੈ ਕੇ پاس ਹੋ ਗਏ ਉਹ ਤੋਂ ਬਾਅਦ ਵੀ ਉਹ ਖਾਲੀ ਬੈਠੇ ਨੇ ਬੇਰੁਜ਼ਗਾਰ ਬੈਠੇ ਨੇ ਉਹਨਾਂ ਦੇ ਕੋਲ ਨੌਕਰੀਆਂ ਨਹੀਂ ਵਕੀਲ ਦੀ ਪੜ੍ਹਾਈ ਤੇ ਕਰਨ ਲਈ ਪਰ ਨੌਕਰੀ ਮਿਲ ਨਹੀਂ ਇਹ ਕਰਮ ਦੀ ਗੱਲ ਹੈ ਜੋ ਧਰਮ ਪਰਮੇਸ਼ਰ ਨੇ ਪਾਇਆ ਉਹਦੇ ਕਰਮ ਵਿੱਚ ਲਿਖਿਆ ਤਾਂ ਉਹਨੂੰ ਨੌਕਰੀ ਮਿਲੇਗੀ ਔਰ ਜੇਕਰ ਉਹਨੇ ਉਹ ਕਰਮ ਨਾ ਕੀਤਾ ਪੜ੍ਹਾਈ ਵਾਲਾ ਕਰਮ ਨਹੀਂ ਕੀਤਾ ਡਿਗਰੀ ਵਾਲਾ ਕਰਮ ਨਹੀਂ ਕੀਤਾ ਤੇ ਫਿਰ ਨੌਕਰੀ ਮਿਲਣੀ ਤੇ ਉਹ ਬਿਲਕੁਲ ਹੀ ਮੁਸ਼ਕਲ ਹੋ ਜਾਏਗੀ ਕਿ ਕਾ ਮਿਲੇਗੀ ਨਹੀਂ ਮਿਲੇਗੀ ਅਸਰ ਕਰਕੇ ਜ਼ਰੂਰੀ ਹੈ ਸੰਸਾਰੀ ਕਰਮ ਨੂੰ ਕਰਨਾ ਜਿਵੇਂ ਤਰ੍ਹਾਂ ਇੱਕ ਜ਼ਮੀਦਾਰ ਕਰਮ ਕਰਦਾ ਖੇਤੀ ਬੀਜਦਾ ਪਹਿਲਾਂ ਬੀਜ ਲਿਆ ਕੇ ਪਾਉਂਦਾ ਫਿਰ ਉਹਦੀ ਸੰਭਾਲ ਕਰਦਾ ਪਸ਼ਵਾਂ ਤੋਂ ਪੰਛੀਆਂ ਤੋਂ ਰਾਖੀ ਕਰਦਾ ਟਾਈਮ ਉੱਤੇ ਉਸ ਨੂੰ ਪਾਣੀ ਦਿੰਦਾ ਰੇਪਾਉਂਦਾ ਗੋਡੀ ਕਰਦਾ ਉਹਦੇ ਨਿਗਰਾਨੀ ਰੱਖਦਾ ਫਿਰ ਜਾ ਕੇ ਫਸਲ ਪੱਕਦੀ ਹੈ ਔਰ ਜਦੋਂ ਤੱਕ ਘਰ ਨਹੀਂ ਆ ਜਾਂਦੇ ਉਹ ਮਿਹਨਤ ਬੜੀ ਕਰ ਰਿਹਾ ਕਰਮ ਬੜੇ ਬੜੇ ਉਹਦੇ ਚੰਗੇ ਨੇ ਇਹ ਮਿਹਨਤ ਵਾਲੇ ਕਰਮ ਕਰ ਰਿਹਾ ਪਰ ਕਈ ਵਾਰੀ ਉਸਦੇ ਉਸ ਮਿਹਨਤ ਤੇ ਪਾਣੀ ਫਿਰ ਜਾਂਦਾ ਜਦੋਂ ਕੋਈ ਅਸ਼ੀ ਅਪਦਾ ਆ ਜਾਂਦੀ ਹੈ ਅਗ ਲੱਗ ਜਾਂਦੀ ਹੈ ਜਿਵੇਂ ਤਰ੍ਹਾਂ ਗੜੇ ਪੈ ਜਾਂਦੇ ਨੇ ਜਿਵੇਂ ਤਰ੍ਹਾਂ ਕਿਤੇ ਝਾਲ ਆ ਗਿਆ ਕਿਤੇ ਝਖੜ ਆ ਗਿਆ ਤੇ ਉਸ ਵੇਲੇ ਵਿਚਾਰੇ ਦੀ ਉਹ ਸਾਰੀ ਮਿਹਨਤ ਕੀਤੀ ਉਹ ਤੇ ਪਾਣੀ ਫਿਰ ਗਿਆ ਇਸ ਤਰ੍ਹਾਂ ਕਰਮ ਵੀ ਕਰਨਾ ਜ਼ਰੂਰੀ ਹੈ ਪਰ ਪਰਮਾਤਮਾ ਦੀ ਜੋ ਮਿਹਰ ਹੈ ਕਿਰਪਾ ਉਹ ਤੇ ਅਤੀ ਹੀ ਜ਼ਰੂਰੀ ਹੈ ਤੇ ਮਹਾਰਾਜ ਜੀ ਕਹਿੰਦੇ ਨੇ ਇਹ ਭਾਈ ਜੇ ਕਰਮਾਂ ਵਿੱਚ ਹੋਏਗਾ ਤੇ ਨਾਮ ਦੀ ਪ੍ਰਾਪਤੀ ਹੋਏਗੀ ਗੁਰੂ ਦੀ ਪ੍ਰਾਪਤੀ ਹੋਏਗੀ ਐਵੇਂ ਗੱਲਾਂ ਕਰਨ ਦੇ ਨਾਲ ਕੁਝ ਨਹੀਂ ਮਿਲਦਾ ਇੱਕ ਆਵੇ ਇੱਕ ਜਾਏ ਉਠ ਰੱਖੀਏ ਨਾਮ ਸਲਾਰ ਸੰਸਾਰ ਵਿੱਚ ਆਉਂਦੇ ਨੇ ਤੇ ਸੰਸਾਰ ਦੇ ਵਿੱਚੋਂ ਚਲੇ ਜਾਂਦੇ ਨੇ ਇੱਕ ਆਉਂਦਾ ਹੈ ਤੇ ਇੱਕ ਚਲੇ ਜਾਂਦਾ ਗਿਣਤੀ ਕੋਈ ਨਹੀਂ ਵੱਡੇ ਵੱਡੇ ਨਾਮ ਰਖਾ ਲੈਂਦੇ ਨੇ ਸਲਾਰ ਦਾ ਭਾਵ ਹੈ ਵੱਡੇ ਵੱਡੇ ਨਾਮ ਰਖਾ ਲੈਂਦੇ ਨੇ ਆਪਣੇ ਪਰ ਉਹਨਾਂ ਦੇ ਕਰਮ ਬڑے ਛੋਟੇ ਹੁੰਦੇ ਨੇ ਭਾਵ ਉਸ ਤਰ੍ਹਾਂ ਦਾ ਨਾਂ ਉਹਨਾਂ ਦਾ ਸੁਭਾਅ ਹੈ ਨਾ ਉਹਨਾਂ ਦੇ ਕਰਮ ਨੇ ਇੱਕ ਕਰਮ ਸੰਸਾਰ ਦੇ ਵਿੱਚ ਮਨੁੱਖ ਮਿੱਠਾ ਬੋਲਦਾ ਚੰਗਾ ਕਰਮ ਕਰਦਾ ਲੋਕਾਂ ਦਾ ਭਲਾ ਲੋਚਦਾ ਪਹ ਲਾ ਕਰਦਾ ਮਿਹਨਤ ਕਰਦਾ ਤੇ ਪਰਮੇਸ਼ਵਰ ਦੇ ਨਾਮ ਦੇ ਨਾਲ ਜੁੜਿਆ ਰਹਿੰਦਾ ਰੱਬ ਦੇ ਉੱਤੇ ਇਤਬਾਰ ਕਰਦਾ ਰੱਬ ਉਹ ਦੀ ਬਾਹ ਫੜਦਾ ਤੇ ਜਿਹੜਾ ਕਹਿੰਦਾ ਵੀ ਰੱਬ ਹੈ ਕੀ ਰੱਬ ਕੀ ਹੈ ਕੀ ਕਰ ਸਕਦਾ ਤੇ ਭਾਈ ਸੰਸਾਰ ਦੇ ਨਕਸ਼ੇ ਤੇ ਦੇਖ ਲਵੇ ਕਿੰਨੇ ਸੰਸਾਰ ਵਿੱਚ ਆਉਂਦੇ ਨੇ ਤੇ ਕਿੰਨੇ ਚਲੇ ਜਾਂਦੇ ਨੇ ਗੁਰੂ ਸਾਹਿਬ ਜੀ ਕਹਿੰਦੇ ਐਵੇਂ ਨਾਮ ਰਖਾਉਣ ਦੇ ਨਾਲ ਐਵੇਂ ਆਪਣੇ ਆਪ ਨੂੰ ਵੱਡਾ ਕਹਾਉਣ ਦੇ ਨਾਲ ਕੁਝ ਨਹੀਂ ਬਣਦਾ ਆਹ ਵੇਖੋ ਇੱਕ ਉਪਾਏ ਮੰਗਤੇ ਇੱਕ ਨਾ ਵੱਡੇ ਦਰਬਾਰ ਕੀ ਕਰੋਗੇ ਇੱਥੇ ਇੱਕ ਮਹਾਰਾਜੇ ਕਹਿੰਦੇ ਮੰਗਤੇ ਪੈਦਾ ਕੀਤੇ ਪ੍ਰਮਾਤਮਾ ਨੇ ਔਰ ਸਾਰੀ ਉਮਰ ਮੰਗਦੇ ਹੀ ਰਹਿੰਦੇ ਨੇ ਮੰਗਦੇ ਹੀ ਰਹਿੰਦੇ ਨੇ ਮੰਗਤਿਆਂ ਦੇ ਕੋਲ ਕੋਈ ਧਨ ਦੀ ਕਮੀ ਨਹੀਂ ਹੁੰਦੀ ਜਿੰਨਾ ਧਨ ਕਿਸੇ ਵੱਡੇ ਸਰਦਾਰ ਦੇ ਘਰ ਵਿੱਚ ਨਹੀਂ ਹੁੰਦਾ ਸਹੂਕਾਰ ਦੇ ਘਰ ਵਿੱਚ ਨਹੀਂ ਹੁੰਦਾ ਉਸ ਤੋਂ ਜ਼ਿਆਦਾ ਉਹਨਾਂ ਮੰਗਤਿਆਂ ਨੂੰ ਕਮਾਈ ਹੁੰਦੀ ਹੈ ਪਰ ਉਹਨਾਂ ਦਾ ਕੰਮ ਮੰਗਣਾ ਉਹ ਮੰਗਦੇ ਰਹਿੰਦੇ ਨੇ ਜੇ ਘਰ ਦੇਖੀਏ ਤੇ ਮੰਗਤੇ ਸੜਕਾਂ ਤੇ ਵੀ ਮੰਗਦੇ ਨੇ ਮੰਗਤੇ ਉਹਧਿਆਂ ਤੇ ਬੈਠ ਕੇ ਵੀ ਮੰਗਦੇ ਆ ਸਾਧ ਸੰਗਤ ਆਪ ਜੀ ਦੇਖ ਰਹੇ ਹੋ ਕਿ ਮੰਗਣ ਵਾਲੇ ਇੱਕ ਸੁਭਾਅ ਕਰਕੇ ਮੰਗਦੇ ਉਹਨਾਂ ਦਾ ਸੁਭਾਅ ਬਣ ਜਾਂਦਾ ਵੱਡਾ ਅਫਸਰ ਵੀ ਕਿਸੇ ਕੋਲੋਂ ਕੁਸ ਮੰਗ ਸਕਦਾ ਕਿਸੇ ਗਰੀਬ ਦੇ ਕੋਲੋਂ ਪੈਸੇ ਮੰਗ ਸਕਦਾ ਵੀ ਇੰਨੇ ਪੈਸੇ ਦੇਹਾਂਗਾ ਤੇ ਤੇਰੇ ਤੇਰਾ ਕੰਮ ਹੋ ਜਾਏਗਾ ਉਹ ਵੀ ਮੰਗਦਾ ਹੀ ਹੈ ਜੇ ਗੁਰੂ ਦੇ ਦਰਬਾਰ ਵਿੱਚ ਜਾ ਕੇ بڑے بڑے ਰਾਜੇ ਮਹਾਰਾਜੇ ਹੋਰ ਮੰਗੀ ਜਾਂਦੇ ਵੀ ਸਾਨੂੰ ਹੋਰ ਚਾਹੀਦਾ ਹੋਰ ਸਾਨੂੰ ਵੱਡਾ ਰਾਜ ਚਾਹੀਦਾ ਰਾਜਾ ਕਹਿੰਦਾ ਤੇ ਜਿਨ੍ਹਾਂ ਕੋਲ ਮਾਇਆ ਦੀ ਕਮੀ ਨਹੀਂ ਉਹ ਵੀ ਜਾ ਕੇ ਮੰਗੀ ਜਾਂਦੇ ਨੇ ਤੇ ਉਹ ਕਿਨੇ ਉਹ ਵੀ ਤੇ ਮੰਗਤੇ ਹੀ ਨੇ ਸੋਚਣ ਵਾਲੀ ਗੱਲ ਹੈ ਵੀ ਰੱਬ ਨੇ ਬਹੁਤ ਕੁਝ ਦਿੱਤਾ ਤੁਹਾਨੂੰ ਜੇਕਰ ਤੇ ਜੀਵਨ ਵਿੱਚ ਜੇ ਸੰਤੋਖ ਨਹੀਂ ਤੇ ਸਬਰ ਨਹੀਂ ਤੇ ਫਿਰ ਆਪਾਂ ਵੀ ਸਾਰੇ ਮੰਗਤੇ ਹੀ ਆ ਉਹ ਮੰਗਣ ਦਾ ਥਾਂ ਵੱਖਰਾ ਹੋ ਸਕਦਾ ਇੱਕ ਸੜਕ ਦੇ ਕਿਨਾਰੇ ਜਾ ਕੇ ਲੋਕਾਂ ਤੋਂ ਮੰਗਦਾ ਤੇ ਇੱਕ ਜਿਹੜਾ ਉਹ ਰਬ ਦੇ ਘਰ ਵਿੱਚ ਜਾ ਕੇ ਵੀ ਮੰਗਦਾ ਹੀ ਰਹਿੰਦਾ ਵੀ ਮੈਨੂੰ ਆਹ ਦੇ ਤੇ ਮੈਨੂੰ ਉਹ ਦੇ ਕਦੇ ਦਿੱਤਿਆਂ ਦਾਤਾਂ ਦਾ ਸ਼ੁਕਰਾਨਾ ਕਰਿਆ ਕਰੋ ਐ ਮੇਰੇ ਮਾਲਕ ਜੀ ਜੋ ਤੁਸੀਂ ਦਿੱਤਾ ਉਹ ਬਹੁਤ ਕੁਝ ਹੈ ਤੁਹਾਡਾ ਧੰਨਵਾਦ ਹੈ ਇਹਨਾਂ ਕੁਝ ਦਿੱਤਾ ਮੇਰੀ ਹਾਇਸੀਅਤ ਨਹੀਂ ਮੇਰੀ ਹਾਇਸੀਅਤ ਤੋਂ ਵਾਰ ਮੈਨੂੰ ਤੁਸੀਂ ਦਿੱਤਾ ਤੁਹਾਡਾ ਸ਼ੁਕਰਾਨਾ ਕਰਨ ਵਾਸਤੇ ਤੁਹਾਡੇ ਦਰ ਤੇ ਆਇਆ ਇਹ ਬੋਚਨ ਜਦੋਂ ਕਹੋਗੇ ਉਸ ਵੇਲੇ ਰੱਬ ਦੀ ਦਇਆ ਤੇ ਰੱਬ ਦੀ ਬਖਸ਼ੀਸ਼ ਹੋਰ ਪ੍ਰਾਪਤ ਹੋਏਗੀ ਮਹਾਰਾਜ ਕਹਿੰਦੇ ਕਿ ਪਰਮੇਸ਼ਵਰ ਦੀ ਦਿੱਤੀ ਦਾਤਾਂ ਦਾ ਸ਼ੁਕਰਾਨਾ ਕਰਨ ਦੇ ਨਾਲ ਪਰਮਾਤਮਾ ਖੁਸ਼ ਹੁੰਦਾ ਮਹਾਰਾਜ ਕਹਿੰਦੇ ਕਿ ਭਾਈ ਉਹਦੀ ਹੋਰ ਬਖਸ਼ੀਸ਼ਾਂ ਪ੍ਰਾਪਤ ਹੁੰਦੀਆਂ ਨੇ ਉਹ ਪਰਮਾਤਮਾ ਬੜਾ ਦਿਆਲੂ ਹੈ ਇੱਕ ਉਪਾਏ ਮੰਗਤੇ ਇੱਕ ਨਾ ਵੱਡੇ ਦਰਬਾਰ ਇੱਕ ਮੰਗਤੇ ਪੈਤਾ ਕਿ ਤੇ ਰੱਬ ਨੇ ਇੱਕ ਨਾ ਨੂੰ ਵੱਡੇ ਵੱਡੇ ਦਰਬਾਰ ਦੇ ਦਿੱਤੇ ਵੱਡੇ ਸਹੌਕਰ ਵੱਡੇ ਰਾਜੇ ਮਹਾਰਾਜਾਂ ਦੀ ਥਾਂ ਤੇ ਪਹੁੰਚ ਗਏ ਵੱਡੇ ਅਹੁਦਿਆਂ ਤੇ ਪਹੁੰਚ ਗਏ ਬਹੁਤ ਹੀ ਮਾਇਆ ਦੇ ਮਾਲਕ ਧਨ ਪਦਾਰਥਾਂ ਦੇ ਤੇ ਸੰਪਤੀ ਦੇ ਮਾਲਕ ਬਣ ਗਏ ਇਹ ਪਰਮਾਤਮਾ ਦੀ ਬਖਸ਼ੀਸ਼ ਹੈ ਪਰ ਅੱਗੇ ਗਿਆ ਜਾਣੀ ਹੈ ਬਿਨ ਨਾਮੇ ਬੇਕਾਰ ਪਰ ਇੱਕ ਗੱਲ ਨੂੰ ਚੰਗੀ ਤਰ੍ਹਾਂ ਸਮਝ ਲਓ ਗੁਰੂ ਸਾਹਿਬ ਕਹਿੰਦੇ ਦੇ ਨਾਮ ਤੋਂ ਬਿਨਾ ਜਦੋਂ ਰੱਬ ਦੇ ਘਰ ਵਿੱਚ ਜਾਓਗੇ ਆਖਰ ਤੇ ਇਹ ਸਰੀਰ ਛੱਡਣਾ ਭਾਵੇਂ ਸੋਵਰਿਆਂ ਦੇ ਹੋ ਜਾਈਏ ਇਹ ਭਾਵੇਂ ਸੋ ਤੋਂ ਵੱਡੀ ਉਮਰ ਹੋ ਜਾਵੇ ਤੇ ਭਾਵੇਂ ਉਮਰ ਘਟ ਰਹੀ ਜਾਵੇ ਪਰ ਇੱਕ ਦਿਨ ਸਰੀਰ ਛੱਡਣਾ ਫਰੀਦ ਛੱਡ ਕੇ ਉਸ ਦਰਬਾਰ ਵਿੱਚ ਜਾਣਾ ਤੇ ਗੁਰੂ ਸਾਹਿਬ ਜੀ ਕਹਿੰਦੇ ਉੱਥੇ ਭਾਈ ਨਾਮ ਤੋਂ ਬਿਨਾ ਸਭ ਕੁਝ ਬੇਕਾਰ ਹੈ ਕਿਉਂ ਤੇ ਸਾਰਾ ਕੁਝ ਇੱਥੇ ਰਹਿ ਜਾਣਾ ਅੱਗੇ ਕੁਝ ਨਹੀਂ ਜਾਣਾ ਅੱਗੇ ਜੇ ਨਾਮ ਜਪਿਆ ਹੋਏਗਾ ਬਾਣੀ ਪੜੀ ਆ ਸੁਣੀ ਹੋਏਗੀ ਕਿ ਉਹ ਤੁਹਾਡੇ ਸਾਡੇ ਕੰਮ ਆਏਗੀ ਤੇ ਵਾਹਿਗੁਰੂ ਦੇ ਘਰ ਵਿੱਚ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਗਿਆ ਜੀਵਨ ਉਹਨਾਂ ਦਾ ਕੀਤਾ ਹੋਇਆ ਸਫਲ ਹੋਏਗਾ ਜੀਵਿਆ ਜੀਵਨ ਉਹਨਾਂ ਦਾ ਲਿਖੇ ਪਵੇਗਾ ਤੇ ਰਬ ਦੇ ਦਰਬਾਰ ਤੇ ਉਹ ਪ੍ਰਵਾਨ ਹੋਣਗੇ ਨਾਮ ਤੋਬੇ ਨਾਲ ਸਾਰਿਆਂ ਦੇ ਹੀ ਮਹਾਰਾਜ ਕਹਿੰਦੇ ਜੀਵਣਾ ਅਤੇ ਸੰਸਾਰ ਵਿੱਚ ਗਿਆ ਉਹਨਾਂ ਦਾ ਬੇਕਾਰ ਹੈ ਤੇਰਾ ਡਰ ਅਗਲਾ ਖਵ ਖਵ ਛੀਜੇ ਦੇਹ ਐ ਵਾਗੂ ਜੀ ਮੈਨੂੰ ਤੇ ਤੇਰਾ ਡਰ ਰਹਿੰਦਾ ਤੇਰਾ ਭੈ ਰਹਿੰਦਾ ਕਿਉਂਕਿ ਜਿਹੜਾ ਭਾਉ ਹੈ ਨਿਰਮਲ ਭਾਉ ਆਇਆ ਹਰ ਗੁਣ ਗਾਇਆ ਹਰ ਵੇਖੇ ਰਾਮ ਹਧੂਰੇ ਪਾਈ ਇਹ ਨਿਰਮਲ ਭਾਉ ਹੈ ਇਹ ਉਸ ਤਰ੍ਹਾਂ ਦਾ ਭਾਉ ਹੈ ਜਿਵੇਂ ਤਰ੍ਹਾਂ ਇੱਕ ਬੱਚਾ ਆਪਣੇ ਮਾਤਾ ਪਿਤਾ ਤੋਂ ਡਰਦਾ ਹੈ ਤੇ ਸੋਚਦਾ ਕਿ ਮੈਂ ਜੇ ਗਲਤ ਕੰਮ ਕਰਾਂਗਾ ਤੇ ਮੇਰੇ ਮਾਤਾ ਪਿਤਾ ਦੀ ਬਦਨਾਮੀ ਹੋਏਗੀ ਇਹ ਵੀ ਇੱਕ ਡਰ ਹੈ ਜੇ ਮੈਂ ਗਲਤ ਕੰਮ ਕਰਾਂਗਾ ਮੇਰੀ ਸ਼ਿਕਾਇਤ ਮੇਰੇ ਮਾਤਾ ਪਿਤਾ ਕੋਲ ਹੋ ਜਾਏਗੀ ਮੈਨੂੰ ਕੀ ਕਹਿਣਗੇ ਇਹ ਵੀ ਇੱਕ ਡਰ ਹੈ ਪਰ ਇਹ ਡਰ ਨਿਰਵਲ ਨਿਰਮਲ ਹੈ ਤੇ ਇਹ Nirpaau ਪਰਮਾਤਮਾ ਦੇ ਡਰ ਦੇ ਵਰਗਾ ਹੀ ਹੈ ਗੁਰੂ ਸਾਹਿਬ ਜੀ ਕਹਿੰਦੇ ਇਸੇ ਤਰ੍ਹਾਂ ਰੱਬ ਦਾ ਡਰ ਵੀ ਮਨ ਵਿੱਚ ਹੋਣਾ ਚਾਹੀਦਾ ਹੈ ਕਿ ਮੈਂ ਗਲਤ ਕਰਾਂਗਾ ਉਹ ਰੱਬ ਦੇਖਦਾ ਪਿਆ ਮੈਨੂੰ ਸਜ਼ਾ ਮਿਲੇਗੀ ਉਹ ਮੇਰਾ ਮਾਲਕ ਮੈਨੂੰ ਕੀ ਕਹੇਗਾ ਇਸ ਕਰਕੇ ਵਾਹ ਗੁਰੂ ਜੀ ਮੈਨੂੰ ਤੇਰਾ ਡਰ ਰਹਿੰਦਾ ਅਗਲਾ ਖਵ ਖਵ ਛਿਜ ਦੇ ਇਹ ਡਰ ਤੇ ਨਾਲ ਦੇ ਜਿਹੜੀ ਐ ਇਹ ਛਿਜ ਰਹੀ ਐ ਕਮਜ਼ੋਰ ਹੋ ਰਹੀ ਐ ਨਾਮ ਜਿਨਾ ਸੁਲਤਾਨ ਖਾਨ ਹੁੰਦੇ ਡਿਠੇ ਕੇ ਜਿਨ੍ਹਾਂ ਦੇ ਨਾਮ ਸੁਲਤਾਨ ਜਿਨ੍ਹਾਂ ਦੇ ਨਾਮ ਬਾਦਸ਼ਾਹ ਜਿਨ੍ਹਾਂ ਦੇ ਨਾਮ ਖਾਨ ਜਿਨ੍ਹਾਂ ਦੇ ਨਾਮ ਸਰਦਾਰ ਜਿਨ੍ਹਾਂ ਦੇ ਨਾਮ ਵੱਡੇ ਵੱਡੇ ਨੇ ਤੇ ਮੈਂ ਵੇਖਿਆ ਤੱਕਿਆ ਇੱਕ ਦਿਨ ਉਹਨਾਂ ਨੇ ਖੇ ਵਿਚ ਰਲ ਜਾਣਾ ਉਹ ਖੇ ਦੇ ਨਾਲ ਰੜ ਗਏ ਹਨ ਵਾਹਿਗੁਰੂ ਜੀ ਵੱਡੇ ਨਾਮ ਦੇ ਵਾਲੇ ਤੇ ਤੇਰਾ ਨਾਮ ਇੱਕ ਸੱਚਾ ਹੈ ਤੇਰੇ ਨਾਮ ਨੂੰ ਜੁੜਨ ਵਾਲਾ ਸਦਾ ਦੁਨੀਆ ਵਿੱਚ ਕਾਇਮ ਰਹਿੰਦਾ ਹੈ ਅਮਰ ਭਏ ਅਮਰਾਪਤ ਪਾਇਆ ਸਾਧ ਸੰਗ ਨਾਮ ਤੇ ਹੋਇਆ ਜਿਨ੍ਹਾਂ ਨੇ ਨਾਮ ਨੂੰ ਜਪਿਆ ਸਿਮਰਨ ਕੀਤਾ ਉਹ ਸੰਸਾਰ ਵਿੱਚ ਅਮਰ ਹੋ ਗਏ ਤੇ ਉਹਨਾਂ ਦਾ ਆਉਣਾ ਪਰਵਾਣ ਹੋ ਗਿਆ ਨਾਨਕ ਉੱਠੇ ਚੱਲਿਆ ਸਭ ਕੂੜੇ ਟੁੱਟੇ ਨਹਿ ਇਹ ਸ਼ਬਦ ਮੋਤੋਂ ਸ਼ੁਰੂ ਹੋਇਆ ਸੀ ਸਾਧ ਸੰਗਤ ਜਾਲ ਮੋਹ ਕਸ ਮਸ ਕਰ ਮਤ ਕਾਗਦ ਕਰ ਸਾਰ ਕਿ ਮੋਹ ਨੂੰ ਝਾਲ ਕੇ ਸੌੜ ਕੇ ਉਹਦੇ ਸਹੀ ਬਣਾ ਲੈ ਤੇ ਮਤ ਦੇ ਪੰਨੇ ਉੱਤੇ ਪਰਮਾਤਮਾ ਦੇ ਜਸ ਨੂੰ ਲਿਖਣਾ ਕਰ ਤੇ ਮਹਾਰਾਜ ਕਹਿੰਦੇ ਜੇਕਰ ਨਾ ਲਿਖਿਆ ਤੇ ਹੋਏਗਾ ਕਿ ਆਖਰ ਉਹੀ ਮਹਾਰਾਜ ਜੀ ਨੇ ਸਮਾਪਤੀ ਵੇਲੇ ਉਹੀ ਗੱਲ ਕੀਤੀ ਹੈ ਜੇ ਸੰਸਾਰ ਦੇ ਨਾਲ ਮੋਹ ਪਾਇਆ ਆਧਾਰਥਾਂ ਦੇ ਨਾਲ ਮੋਹ ਪਾਇਆ ਧਨ ਦੌਲਤ ਦੇ ਨਾਲ ਮੋਹ ਪਾਇਆ ਇਹ ਸੰਸਾਰ ਦੇ ਉਹਦਿਆਂ ਦੇ ਨਾਲ ਵੱਡੀਆਂ ਕਵਾਇਸਾਂ ਦੇ ਨਾਲ ਸੋਨਾ ਚਾਂਦੀ ਇਕੱਤਰ ਕੀਤਾ ਧਨ ਪਦਾਰਥ ਇਕੱਠਾ ਕੀਤਾ ਜ਼ਮੀਨ ਜਾਇਦਾਦ ਇਕੱਠੀ ਕੀਤੀ ਧੀਆਂ ਪੁੱਤਰਾਂ ਦੇ ਨਾਲ ਸਾਕ ਸੰਬੰਧ ਬਣਾਏ ਔਰ ਬਹੁਤ ਸਾਰੇ ਮਿੱਤਰ ਤੇ ਰਿਸ਼ਤੇਦਾਰ ਇਕੱਠੇ ਕੀਤੇ ਆਪਣਾ ਨਾਮ ਵੱਡਾ ਕੀਤਾ ਪਰ ਆਖਰ ਜਦੋਂ ਸੰਸਾਰ ਵਿੱਚੋਂ ਕੋਚ ਕੀਤਾ ਇੱਥੋਂ ਗਿਆ ਤੇ ਸਭ ਕੁਝ ਇੱਥੇ ਰਹਿ ਗਿਆ ਧਨ ਦੌਲਤ ਇੱਥੇ ਰਹਿ ਗਿਆ ਪੁੱਤਰ ਧੀਆਂ ਸਾਕ ਸੰਬੰਧ ਦੇ ਰਿਸ਼ਤੇਦਾਰ ਸਾਰੇ ਸਾਥ ਛੱਡ ਗਏ ਨਾਲ ਨਿਭਣ ਵਾਲਾ ਕੋਈ ਵੀ ਨਹੀਂ ਪਰ ਜਿਨ੍ਹਾਂ ਨੇ ਨਾਮ ਜਪਿਆ ਤੇ ਪਰਮੇਸ਼ਰ ਦਾ ਨਾਮ ਉਹਨਾਂ ਦੇ ਨਾਲ ਇੱਥੇ ਵੀ ਰਿਹਾ ਤੇ ਅੱਗੇ ਵੀ ਮਹਾਰਾਜ ਕਹਿੰਦੇ ਉਹ ਪ੍ਰਮਾਤਮਾ ਦਾ ਨਾਮ ਨਾਲ ਜਾਏਗਾ ਐਸ ਕਰਕੇ ਜਿਨਿ ਨਾਮ ਧਿਆਇਆ ਗਏ ਮੁਸਕਰ ਕਾਲ ਨਾਨਕ ਤੇ ਮੁਖੋਜਲੇ ਕਹਤੇ ਛੁੱਟੀ ਨਾਲ ਅਸਲੀ ਪਰਮੇਸ਼ਰ ਦਾ ਨਾਮ ਸੱਚਾ ਹੈ ਸੰਸਾਰ ਦੇ ਮੋਹ ਤੇ ਪਿਆਰ ਪਦਾਰਥਾਂ ਦੇ ਮੋਹ ਪਿਆਰ ਤਨ ਦੌਲਤ ਮੌਣ ਰਤਬਾ ਵਡਿਆਈਆਂ ਇਹ ਸਭ ਝੁੱਟੀਆਂ ਨੇ ਇੱਕ ਦਿਨ ਸਮਾਪਤ ਹੋਣ ਵਾਲੀਆਂ ਤੇ ਮੁੱਕਣ ਵਾਲੀਆਂ ਨੇ ਇਸ ਕਰਕੇ ਗੁਰੂ ਸਾਹਿਬ ਕਹਿੰਦੇ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਨਾਲ ਪਿਆਰ ਕਰ ਉਹਦੀ ਵਡਿਆਈ ਸ਼ਿਫਤੀ ਆਪ ਵੀ ਜਪ ਤੇ ਹੋਰ ਨਾਮ ਨੂੰ ਜਪਉਣਾ ਕਰ ਆਪ ਜਪੋ ਔਰ ਨਾਮ ਜਪਾਓ ਸੁਣਤ ਕਹਿਤ ਰਹਿਤ ਗਤ ਪਾਓ ਸਾਰਿਆਂ ਤੱਕ ਧੰਬੋਦ ਹੋਲਾਂ ਚੁੱਕਾਂ ਦੇ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ